ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਢੱਲ। ਇਸ ਸਮੇਂ ਦੀ ਵੱਡੀ ਖਬਰ ਖੰਨਾ ਤੋਂ ਆ ਰਹੀ ਹੈ। ਖੰਨਾ ਦੇ ਵਿੱਚ ਵੱਡਾ ਰੋਡ ਐਕਸੀਡੈਂਟ ਹੋਇਆ ਵਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖੰਨਾ ਦੇ ਨੈਸ਼ਨਲ ਹਾਈਵੇ ਦੇ ਉੱਤੇ ਵੱਡਾ ਹਾਦਸਾ ਵਾਪਰਿਆ ਵਾ, ਵੱਡਾ ਐਕਸੀਡੈਂਟ ਹੋਇਆ ਜਦੋਂ ਸਵਾਰੀਆਂ ਦੇ ਨਾਲ ਭਰੀ ਬੱਸ ਜਿਹੜੀ ਹੈ ਟਰਾਲੇ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਦੇ ਵਿੱਚ ਬਾਈ ਦੇ ਕਰੀਬ ਯਾਤਰੀ ਘਾਇਲ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਉਸ ਹਾਦਸੇ ਦੀਆਂ ਦੇਖ ਰਹੇ ਹੋ ਕਿ ਜਿਸ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਹੋਏ ਹੋਇਆ ਹੋਵੇਗਾ। ਬੱਸ ਅਤੇ ਟਰਾਲੇ ਦੀ ਟੱਕਰ ਦੇ ਵਿੱਚ ਚਕਨਾਚੂਰ ਹੋਏ ਵਾਹਨ ਦੀਆਂ ਤਸਵੀਰਾਂ ਆਪਣੇ ਆਪ ਵਿੱਚ ਬਿਆਨ ਕਰਦੀਆਂ ਨੇ ਕਿ ਐਕਸੀਡੈਂਟ ਕਿੰਨਾ ਭਿਆਨਕ ਹੋਇਆ ਹੋਵੇਗਾ, ਜਿਸ ਦੇ ਵਿੱਚ ਘਾਇਲ ਲੋਕਾਂ ਨੂੰ ਵੱਖ-ਵੱਖ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਹਾਦਸਾ ਨੈਸ਼ਨਲ ਹਾਈਵੇ ਦੇ ਉੱਤੇ ਮੈਕਡੋਨਲਡ ਦੇ ਕੋਲੋਂ ਹੋਇਆ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਬੱਸ ਦੇ ਅੱਗੇ ਅਚਾਨਕ ਟਰਾਲਾ ਜਦੋਂ ਡਿਵਾਈਡਰ ਕ੍ਰੋਸ ਕਰਕੇ ਟਰਾਲਾ ਜਦੋਂ ਦੂਜੀ ਸੜਕ ਤੇ ਜਾ ਰਿਹਾ ਸੀ ਤਾਂ ਬੱਸ ਦੇ ਅੱਗੇ ਅਚਾਨਕ ਆ ਜਾਂਦਾ, ਜਿਸ ਦੇ ਚਲਦੇ ਦੋਨਾਂ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ, ਜਿਸ ਦੇ ਵਿੱਚ ਬੱਸ ਦੇ ਬੈਠੇ ਸਵਾਰੀਆਂ ਇੰਜਰਡ ਹੋ ਜਾਂਦੀਆਂ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਵਾ। ਤਾਂ ਦੱਸਿਆ ਜਾ ਰਿਹਾ ਕਿ ਬੱਸ ਜਿਹੜੀ ਆ ਲੁਧਿਆਣਾ ਤੋਂ ਪਟਿਆਲਾ ਜਾ ਰਹੀ ਸੀ ਤਾਂ ਖੰਨੇ ਦੇ ਨੇੜੇ ਇਹ ਹਾਦਸਾ ਵਾਪਰਦਾ ਵਾ। ਬੱਸ ਦੇ ਵਿੱਚ ਜ਼ਿਆਦਾਤਰ ਸਟੂਡੈਂਟ ਦੱਸੇ ਜਾ ਰਹੇ ਨੇ ਕਿ ਸਟੂਡੈਂਟ ਬੈਠੇ ਹੋਏ ਸੀਗੇ, ਤਾਂ ਜਿਨ੍ਹਾਂ ਨੂੰ ਜਿਹੜਾ ਵਾ ਘਾਇਲ ਅਵਸਥਾ ਦੇ ਵਿੱਚ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਪੁਲਿਸ ਅਤੇ ਹੋਰ ਰਾਹਤ ਬਚਾਅ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਹੋਈਆਂ ਵਾ। ਲਗਾਤਾਰ ਜਿਹੜਾ ਵਾ ਘਾਇਲਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ ਤੇ ਸ਼ਤੀਗ੍ਰਸਤ ਵਾਹਨਾਂ ਨੂੰ ਹਾਈਵੇ ਤੋਂ ਹਟਾਉਣ ਦੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਦਿੰਦੇ ਆ ਕਿ ਖੰਨਾ ਦੇ ਵਿੱਚ ਦਿਨ ਚੜ੍ਹਦੇ ਹੀ ਇੱਕ ਵੱਡਾ ਹਾਦਸਾ ਵਾਪਰਿਆ ਵਾ। ਇਸ ਹਾਦਸੇ ਦੇ ਵਿੱਚ ਸਿੱਧੀ ਬੱਸ ਅਤੇ ਟਰਾਲੇ ਦੇ ਵਿੱਚ ਸਿੱਧੀ ਟੱਕਰ ਹੋਈ ਹੈ, ਜਿਸ ਦੇ ਵਿੱਚ ਕਈ ਲੋਕ ਜਿਹੜੇ ਨੇ ਘਾਇਲ ਦੱਸੇ ਜਾ ਰਹੇ ਨੇ। ਸਿੱਧੀ ਟੱਕਰ ਦੇ ਵਿੱਚ ਹਾਦਸਾ ਇੰਨਾ ਸ਼ਤੀਗ੍ਰਸਤ ਸੀਗਾ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਕਿ ਐਕਸੀਡੈਂਟ ਕਿੰਨਾ ਜ਼ਬਰਦਸਤ ਹੋਇਆ ਹੋਵੇਗਾ ਕਿ ਬੱਸ ਉੱਤੇ ਟਰਾਲੇ ਦੇ ਪਰਖੱਚੇ ਉੜੇ ਹੋਏ ਨਜ਼ਰ ਆ ਰਹੇ ਨੇ। ਬੱਸ ਜਿਹੜੀ ਆ ਲੁਧਿਆਣਾ ਤੋਂ ਪਟਿਆਲਾ ਜਾ ਰਹੀ ਸੀ, ਜ਼ਿਆਦਾਤਰ ਸਟੂਡੈਂਟ ਇਸ ਦੇ ਵਿੱਚ ਮੌਜੂਦ ਸੀਗੇ, ਜਿਨ੍ਹਾਂ ਦੀ ਜਿਹੜਾ ਵਾ ਘਾਇਲ ਅਵਸਥਾ ਦੇ ਵਿੱਚ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਗਿਆ। ਬਾਈ ਦੇ ਕਰੀਬ ਲੋਕ ਦੱਸੇ ਜਾ ਰਹੇ ਨੇ ਕਿ ਬੱਸ ਦੇ ਵਿੱਚ ਸਵਾਰ ਸੀਗੇ। ਤਾਂ ਪੁਲਿਸ ਅਤੇ ਹੋਰ ਰਾਹਤ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਹੋਈਆਂ ਤੇ ਇਸ ਹਾਦਸੇ ਦੇ ਕਾਰਨਾਂ ਦੀ ਜਿੱਥੇ ਜਾਂਚ ਕੀਤੀ ਜਾ ਰਹੀ ਹੈ, ਉੱਥੇ ਹੀ ਘਾਇਲ ਲੋਕਾਂ ਦੀ ਜਿਹੜਾ ਵਾ ਹਸਪਤਾਲ ਪਹੁੰਚਾਉਣ ਦਾ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ।
ਬ- ਬ- ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ ਤੇ ਜਾ ਰਹੇ ਸੀ।
ਕਿੰਨੀ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ।
ਕਿਹੜੀ ਬੱਸ ਸੀਗੀ?
ਪੀ ਆਰ ਟੀ ਸੀ।
ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬੱਸ ਪੁਲ ਚੜ੍ਹਦੇ ਹੀ ਖੰਨੇ ਵਾਲਾ ਪੁਲ ਚੜ੍ਹਦੇ।
ਤੇ ਕੋਈ ਮੋਬਾਈਲ ਵਗੈਰਾ ਵੀ ਅਹ, ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਾ ਕੋਈ ਹੋਇਆ ਇਦਾਂ ਦਾ ਰੌਲਾ ਪੈ ਰਿਹਾ?
I think ਹੋਏ ਹੋਣਗੇ ਕਿਉਂਕਿ ਵਿੱਚ ਲੋਕ ਚੜਿਆ ਹੋਇਆ ਬਿਹਤਰ ਹੈ, ਬਾਕੀ ਪਤਾ ਨਹੀਂ, ਕੁਝ ਵੀ ਆਈਡੀਆ ਨਹੀਂ।
ਠੀਕ ਹੋਇਆ ਕਿੱਥੇ ਕੁ ਐਕਸੀਡੈਂਟ ਨਾਮ ਭਾਵੇਂ?
ਬਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੀ ਗੋਬਿੰਦਗੜ੍ਹ ਪ- ਪਹੁੰਚੇ ਨਹੀਂ ਸੀ, ਪਹਿਲੇ ਹੀ ਸੀ।
ਕਿੱਦਾਂ ਸੀਗਾ ਟਰੱਕ, ਕਿੱਥੋਂ ਆਇਆ ਸੀ ਜਿਹੜਾ ਵੱਜਿਆ?
ਟਰੱਕ ਸਰਹੰਦ ਰੋਡ ਤੋਂ ਆ ਰਿਹਾ ਸੀ, ਖੰਨੇ ਨੂੰ ਜਾ ਰਿਹਾ ਸੀ।
ਤੇ ਤੁਸੀਂ ਸਹੀ ਸਾਈਡ ਤੇ ਜਾ ਰਹੇ ਸੀ?
ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਿਹਾ, ਉਹਨੂੰ ਵੀ ਠੀਕ ਚਲਾ ਰਿਹਾ ਸੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਸ- ਤਕਰੀਬਨ ਸਭ ਦੇ ਲੱਗੀ।
ਔਰਤਾਂ ਸੀਗੀਆਂ ਜ਼ਿਆਦਾ ਵਿੱਚ ਜਾਂ ਕੌਣ ਸੀ?
ਦੋਨੋਂ ਮਿਕਸ, ਲੇਡੀਜ਼, ਸਟੂਡੈਂਟ, ਸਕੂਲ ਦੇ ਬੱਚੇ।
ਕਿੰਨੀ ਕੁ ਸਵਾਰੀ ਸੀ?
ਹੋ ਗਿਆ ਅਰਾਊਂਡ ਪੰਜਾਹ ਕਰੀਬ ਹੋਣਗੇ।
ਕੀ ਨਾਮ ਹੈ ਜੀ ਤੁਹਾਡਾ?
पूजा।
क्या कैसे हुआ एक्सीडेंट?
हम लुधियाने से जा रहे थे रिम्ट यूनिवर्सिटी में। अचानक से बस में पता नहीं क्या हुआ, किसी बस से टकरा गई और हम सारे बहुत ज़्यादा चोट लग गई।
कितने कितने लोग थे उसमें?
थे, पूरी बस भरी हुई थी।
कहाँ हुआ ये एक्सीडेंट?
खन्ने में।
तो किसका कसूर लगता है आपको, कौन लगा?
कसूर का तो नहीं पता, आगे पता नहीं, हम तो अंदर बैठे हुए थे।
बस के कंडक्टर।
क्या लगा उसमें?
नहीं नहीं, तो उनकी क्या गलती है?
ट्रक बस
वो तो
बस में क्या लगा?
पता किसके साथ हुआ एक्सीडेंट?
रेगुलर हमें ले जाते हैं, उनकी थोड़ी गलती है।
पता नहीं, शायद ट्रक के साथ लड़ा है।
तो आप कॉलेज जा रहे थे?
हाँ जी।
तो कितने लोगों को चोट आई?
सारे मेरे फ्रेंड्स को चोट आई, इसका पूरा दांत साथ टूट गया, मेरी कमर में सीधी नहीं हो रही है। <laughs>